ਆ ਫੇਰ ਚੱਕ ਲਈ ਮਿਕਸੀ, ਕਿਹਾ ਤਾਂ ਸੀ ਚਾਹ ਕਰਦੇ, ਮੇਰਾ ਸਿਰ ਦੁਖੀ ਜਾਂਦਾ ਕਰੜੀ ਜੀ।
ਓਹੋ ਜੀ, ਇਹ ਮਿਕਸੀ ਹਟਾਊਗੀ ਹੁਣ ਸਿਰ ਤੁਹਾਡਾ? ਤੁਸੀਂ ਤਾਂ ਹੀ ਰੌਲਾ ਪਾਉਣ ਲੱਗ ਗਏ ਹੋ, ਗੱਲ ਤਾਂ ਸੁਣ ਲਿਆ ਕਰੋ। ਇਹ ਮਿਕਸੀ ਨਾਲ ਹੀ ਹਟਾਉਣੀ ਹੈ ਸਿਰ ਮੈਂ ਤੁਹਾਡਾ।
ਮਿਕਸੀ ਸਿਰ ਕਿਵੇਂ ਹਟਾ ਦੂਗੀ? ਇਹ ਤਾਂ ਸਿਰ 'ਚ ਵੱਜੂਗੀ ਸੁਗਮਾ।
ਮੈਂ ਦੱਸਦੀ ਹਾਂ ਜੀ ਕਿਵੇਂ ਹਟਾਊਗੀ ਇਹ ਮਿਕਸੀ ਸਿਰ। ਬਹੁਤ ਹੀ ਵਧੀਆ ਹੈਗੀ ਇਹ, ਹਰੇਕ ਚੀਜ਼ ਮਤਲਬ ਆਪਾਂ ਨੂੰ ਬਣਾ ਕੇ ਦਿੰਦੀ ਹੈ। ਤੇ ਚਲੋ ਫਿਰ।
ਖੜਕਾ ਜਿਹਾ ਕਰਾਈ ਜਾਏਂਗੇ ਹੁਣ ਇਹਦਾ। ਚੱਲ ਦੱਸ ਫਿਰ ਕਿਵੇਂ ਕੀ ਕਰੇਂਗੀ ਹੁਣ?
ਨਹੀਂ ਨਹੀਂ ਜੀ। ਹਾਂਜੀ, ਹੁਣ ਅਕਸਰ ਮਤਲਬ ਠੰਡ ਦੌਰਾਨ ਮਤਲਬ ਹੋਰ ਵੀ ਕਈ ਕਾਰਨ ਹੋ ਸਕਦੇ ਨੇਗੇ। ਕਈ ਵਾਰ ਵੀਕਨੈਸ ਹੋ ਜਾਂਦੀ ਹੈ ਜਾਂ ਕਈ ਵਾਰ ਜਿਵੇਂ ਹੁਣ ਬੱਚੇ ਹੁੰਦੇ ਨੇ ਵੀ ਜ਼ਿਆਦਾ ਨਿਗਾਹ ਲਾਉਂਦੇ ਨੇ ਪੜ੍ਹਾਈ 'ਚ ਜਾਂ ਕਿਸੇ ਵੀ ਵਜ੍ਹਾ ਕਰਕੇ ਜਿਹੜਾ ਸਿਰ ਦਰਦ ਬਹੁਤ ਜ਼ਿਆਦਾ ਹੁੰਦਾ। ਹੁਣ ਜਿਵੇਂ ਕਈ ਵਾਰ ਤੇਜ਼ਾਬ ਬਣ ਜਾਂਦਾ, ਉਹਦੇ ਕਰਕੇ ਤਾਂ ਆਮ ਹੀ ਸਿਰ ਦਰਦ ਹੋਣ ਲੱਗ ਜਾਂਦਾ। ਪਰ ਜਿਹੜਾ ਸਿਰ ਦਰਦ ਰੋਜ਼ਾਨਾ ਹੀ ਹੁੰਦਾ, ਬਹੁਤ ਹੀ ਜ਼ਿਆਦਾ ਮਤਲਬ ਆਪਾਂ ਨੂੰ ਦਰਦ ਮਹਿਸੂਸ ਹੁੰਦਾ, ਐਵੇਂ ਹੁੰਦਾ ਵੀ ਆਪਾਂ ਕੀ ਕਰੀਏ ਵੀ ਆਪਾਂ ਜਿਹਦੇ ਨਾਲ ਆਪਣਾ ਜਿਹੜਾ ਸਿਰ ਦਰਦ ਉਹ ਠੀਕ ਹੋ ਜਾਏ। ਕਈ ਵਾਰ ਆਪਾਂ ਮੈਡੀਸਨ ਲਈ ਜਾਂਦੇ, ਉਹਦੇ ਮਤਲਬ ਬਹੁਤ ਹੀ ਜ਼ਿਆਦਾ ਸਾਈਡ ਇਫੈਕਟ ਮਿਲਦੇ ਨੇ ਆਪਾਂ ਨੂੰ। ਤੇ ਇਸ ਕਰਕੇ ਜੇਕਰ ਆਪਾਂ ਮਤਲਬ ਘਰ ਵਿਚਲੀਆਂ ਚੀਜ਼ਾਂ ਤੋਂ ਹੀ ਅਜਿਹੀ ਚੀਜ਼ ਬਣਾ ਕੇ ਖਾਧੀ ਜਾਵੇ ਜਿਹਦੇ ਨਾਲ ਆਪਾਂ ਨੂੰ ਫਾਇਦਾ ਵੀ ਹੋਵੇ ਤੇ ਆਪਣਾ ਜਿਹੜਾ ਸਰੀਰ ਆ ਉਹ ਮਜ਼ਬੂਤ ਵੀ ਹੋਵੇ, ਤੇ ਉਹਦੇ ਲਈ ਆਪਾਂ ਕੀ ਕੁਛ ਲੈ ਸਕਦੇ ਹਾਂ ਜੀ। ਤੇ ਮੈਂ ਆਹ ਸਾਰਾ ਸਮਾਨ ਲਿਆ ਜੀ। ਇਹਦੇ ਲਈ ਆਪਾਂ ਲਏ ਨੇ ਜੀ 80 ਗ੍ਰਾਮ ਬਦਾਮ, 20 ਗ੍ਰਾਮ ਆਪਾਂ ਲਈਆਂ ਨੇ ਜੀ ਛੋਟੀ ਇਲਾਇਚੀ। ਇਹਦੇ ਆਪਾਂ ਜਿਹੜੇ ਉੱਪਰਲੇ ਛਿਲਕੇ ਆ ਆਪਾਂ ਲਾਹ ਦਾਂਗੇ ਤੇ ਵਿਚਲੇ ਜਿਹੜੇ ਬੀਜ ਆ ਉਹੀ ਇਕੱਲੇ ਵਰਤਾਂਗੇ ਜੀ। 20 ਗ੍ਰਾਮ ਹੀ ਆਪਾਂ ਲਈਏ ਜੀ ਕਾਲੀ ਮਿਰਚ ਤੇ 20 ਗ੍ਰਾਮ ਹੀ ਈਸਮਗੋਲ, 20 ਗ੍ਰਾਮ ਖਸਖਸ ਤੇ 20 ਗ੍ਰਾਮ ਹੀ ਆਪਾਂ ਲਿਆ ਤਵਾਸੀਰ, ਜਿਹਨੂੰ ਬੰਸਲੋਚਨ ਵੀ ਕਹਿੰਦੇ ਨੇ ਜੀ। ਤੇ 20 ਗ੍ਰਾਮ ਆਪਾਂ ਲਈ ਹੈ ਗੂੰਦ, ਇਹ ਕੋਈ ਵੀ ਆਪਾਂ ਲੈ ਸਕਦੇ ਹਾਂ। ਤੇ 20 ਗ੍ਰਾਮ ਹੀ ਆਪਾਂ ਲਿਆ ਗੂੰਦ ਕਤੀਰਾ ਜੀ। ਇਹ ਸਾਰਾ ਸਮਾਨ ਆਪਾਂ 20-20 ਗ੍ਰਾਮ ਲਿਆ ਤੇ ਇਕੱਲਾ ਜਿਹੜੇ ਬਦਾਮ ਆ ਉਹ ਆਪਾਂ 80 ਗ੍ਰਾਮ ਲਏ ਨੇ ਜੀ। ਤੇ ਇੱਧਰ ਆ ਗਏ ਚਾਰ ਪ੍ਰਕਾਰ ਦੇ ਮਗਜ, ਇਹ ਵੀ 80 ਗ੍ਰਾਮ ਨੇ, ਮਤਲਬ 20-20 ਗ੍ਰਾਮ ਚਾਰ ਪ੍ਰਕਾਰ ਦੇ ਆਪਾਂ ਲੈ ਲਏ ਮਗਜ। ਤੇ ਹੁਣ ਆਪਾਂ ਇਹਨਾਂ ਸਾਰੀਆਂ ਚੀਜ਼ਾਂ ਨੂੰ ਮਿਕਸੀ ਵਿੱਚ ਪਾ ਕੇ ਇੱਕ ਬਰੀਕ ਪਾਊਡਰ ਤਿਆਰ ਕਰ ਲਾਂਗੇ ਜੀ।
ਠੀਕ ਹੈ ਜੀ, ਅਲੱਗ-ਅਲੱਗ ਕਰਨਾ ਪਾਊਡਰ ਤਿਆਰ ਹੁਣ ਆਪਾਂ।
ਹਾਂਜੀ, ਤੇ ਇੱਕ ਚੀਜ਼ ਆਪਾਂ ਨੂੰ ਮਿਲੀ ਨਹੀਂ ਜੀ, ਠੱਠੀ ਚੌਲ ਕਹਿੰਦੇ ਨੇ, ਮਤਲਬ ਉਹ ਰੈੱਡ ਕਲਰ ਜਿਹਦੇ ਹੁੰਦੇ ਨੇ, ਉਹ ਵੀ ਆਪਾਂ ਇਹਦੇ ਵਿੱਚ ਐਡ ਕਰ ਰਹੇ ਨੇ, ਪਰ ਉਹ ਮਿਲੇ ਨਹੀਂਗੇ। ਜਦੋਂ ਵੀ ਠੰਡ ਆਉਂਦੀ ਹੈ, ਕਿਸੇ ਨੂੰ ਐਵੇਂ ਹੁੰਦਾ ਵੀ ਸਿਰ ਦਰਦ ਦੀ ਪ੍ਰੋਬਲਮ, ਤਾਂ ਉਹ ਅਸੀਂ ਘਰ ਵਿੱਚ ਬਣਾ ਕੇ ਆਏ ਠੰਡ ਇਹਨੂੰ ਅਸੀਂ ਯੂਜ਼ ਕਰਦੇ, ਕੋਈ ਇਹਦਾ ਸਾਈਡ ਇਫੈਕਟ ਨਹੀਂ, ਬਹੁਤ ਵਧੀਆ ਰਿਜ਼ਲਟ ਆਉਂਦਾ। ਤੇ ਮੈਂ ਗਾਰੰਟੀ ਦਿੰਦੀ ਹਾਂ ਵੀ ਥੋੜੇ ਦਿਨਾਂ ਵਿੱਚ ਹੀ ਜਿਹੜਾ ਤੁਹਾਡਾ ਜਿਨ੍ਹਾਂ ਨੂੰ ਸਿਰ ਦਰਦ ਹੁੰਦਾਗਾ ਉਹ ਮਤਲਬ ਬਿਲਕੁਲ ਠੀਕ ਹੋ ਜਾਊਗਾ।
ਆਪਾਂ ਅਕਸਰ ਹੀ ਕਹਿ ਦਿੰਦੇ ਹਾਂ ਹਵਾ ਵੱਜ ਗਈ, ਸਿਰ ਦੁਖਣ ਲੱਗ ਗਿਆ, ਮਾਈਗ੍ਰੇਨ ਦੀ ਪ੍ਰੋਬਲਮ ਆ ਗਈ ਨਾ।
ਹਾਂਜੀ ਹਾਂਜੀ, ਠੰਡ 'ਚ ਤਾਂ ਕਿਸੇ ਕਹਿੰਦਾ ਮੈਂ ਕਈ ਮਤਲਬ ਕਮਜ਼ੋਰੀ ਕਰਕੇ ਜਾਂ ਕਿਸੇ ਵਜ੍ਹਾ ਕਰਕੇ ਜਾਂ ਠੰਡ ਦੇ ਦੌਰਾਨ ਹੀ ਮਤਲਬ ਠੰਡ ਕਰਕੇ ਹੀ ਸਿਰ ਦਰਦ ਬਹੁਤ ਜ਼ਿਆਦਾ ਹੁੰਦਾ ਗਾ। ਤੇ ਜੇਕਰ ਆਪਾਂ ਇਹ ਚੀਜ਼ਾਂ ਬਣਾ ਕੇ ਖਾਵਾਂਗੇ ਤਾਂ ਇਹਦਾ ਬਹੁਤ ਹੀ ਜ਼ਿਆਦਾ ਫਾਇਦਾ ਹੁੰਦਾ ਗਾ।
ਹਾਂਜੀ,
ਤੇ ਇਹਦੇ ਵਾਸਤੇ ਜਿਹੜੇ ਆਪਾਂ ਬਦਾਮ ਇਕੱਲੇ 80 ਗ੍ਰਾਮ ਲਏ ਆ ਜੀ, ਤੇ ਹੁਣ ਆਪਾਂ ਜਿਹੜੀ ਆ 20 ਗ੍ਰਾਮ ਲਈ ਆ ਜੀ ਇਲਾਇਚੀ, ਇਕੱਲਾ ਇਹਦਾ ਆਪਾਂ ਛਿਲਕਾ ਉਤਾਰ ਕੇ ਤੇ ਇਹਦੇ ਆਪਾਂ ਬੀਜ ਕੱਢ ਲਾਂਗੇ ਤੇ ਸਾਰੀਆਂ ਚੀਜ਼ਾਂ ਨੂੰ ਆਪਾਂ ਮਿਕਸੀ ਵਿੱਚ ਪਾ ਕੇ ਚੰਗੀ ਤਰ੍ਹਾਂ ਪੀਸ ਲਾਂਗੇ।
ਠੀਕ ਹੈ ਜੀ।
ਤੇ ਉਹ ਕਿਵੇਂ ਖਾਣਾ, ਹਾਂਜੀ, ਕਦੋਂ ਖਾਣਾ, ਕਿਵੇਂ ਲੈਣਾਗਾ, ਮਤਲਬ ਇਹ ਆਪਾਂ ਸਾਰਾ ਕੁਝ ਦੱਸਾਂਗੇ।
ਪਹਿਲਾਂ ਆਪਾਂ ਹੁਣ ਇਲਾਇਚੀਆਂ ਦੇ ਬੀਜ ਬੀਜ ਕੱਢ ਲਈਏ ਇਕੱਲੇ।
ਤੇ ਸਭ ਤੋਂ ਪਹਿਲਾਂ ਇਹਨਾਂ ਸਾਰੀਆਂ ਚੀਜ਼ਾਂ ਦਾ ਆਪਾਂ ਪਾਊਡਰ ਤਿਆਰ ਕਰ ਲਈਏ ਜੀ।
ਠੀਕ ਹੈ ਜੀ।
ਲਓ ਜੀ, ਇਲਾਇਚੀ ਦੇ ਆਪਾਂ ਸਾਰੇ ਬੀਜ ਕੱਢ ਲਏ। ਇਹ 20 ਗ੍ਰਾਮ ਆ ਜੀ, 20 ਗ੍ਰਾਮ ਹੀ ਆਪਾਂ ਇਹਦੇ ਵਿੱਚ ਪਾ ਲਾਂਗੇ ਈਸਮਗੋਲ, 20 ਗ੍ਰਾਮ ਹੀ ਖਸਖਸ, ਮਤਲਬ ਇਹ ਵੀ ਬਹੁਤ ਹੈਲਪ ਕਰਦੇ ਸਿਰ ਦਰਦ ਤੋਂ।
ਠੀਕ ਹੈ ਜੀ। ਠੀਕ ਹੈ ਰਮਨ। ਠੀਕ ਹੈ ਜੀ।
ਤੇ ਜਿਹੜੀ ਆ ਕਾਲੀ ਮਿਰਚ ਆ ਜੀ, ਇਹ ਤਾਂ ਸਭ ਤੋਂ ਵਧੀਆ ਮਤਲਬ ਫਾਇਦਾ ਕਰਦੇ ਸਿਰ ਦਰਦ ਵਾਇਵਾਦੀ ਤੋਂ।
ਹਾਂਜੀ, ਕਾਲੀ ਮਿਰਚ ਵੀ ਬਹੁਤ ਚੰਗੀ ਹੁੰਦੀ ਹੈ ਨਾ।
ਹਾਂਜੀ ਹਾਂਜੀ, ਬਹੁਤ ਹੀ ਚੰਗੀ ਹੁੰਦੀ ਹੈਗੀ। ਤੇ 20 ਗ੍ਰਾਮ ਹੀ ਆਪਾਂ ਕਾਲੀ ਮਿਰਚ ਪਾਉਣੀ ਹੈ ਜੀ।
ਠੀਕ ਹੈ ਜੀ।
ਤੇ ਸਭ ਤੋਂ ਵੱਧ ਚੀਜ਼ ਆ ਜੀ ਬਦਾਮ 80 ਗ੍ਰਾਮ ਤੇ 80 ਗ੍ਰਾਮ ਹੀ ਮਗਜ ਨੇ, ਮਤਲਬ 20-20 ਪ੍ਰਕਾਰ, 20-20 ਗ੍ਰਾਮ ਨੇ ਜੀ, ਚਾਰ ਪ੍ਰਕਾਰ ਦੇ ਨੇ ਮਗਜ।
ਠੀਕ ਹੈ ਜੀ।
ਉਹ ਵੀ ਆਪਾਂ ਇਹਦੇ ਵਿੱਚ ਪਾ ਕੇ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ।
ਹੂੰ।
ਤੇ ਇੱਧਰ ਹੈਗਾ ਜੀ ਵੰਸਲੋਚਨ, ਤਵਾਸੀਰ ਵੀ ਕਹਿੰਦੇ ਨੇ ਇਹਨੂੰ।
ਠੀਕ ਹੈ, ਬਾਂਸਲੋਚਨ ਤਵਾਸੀਰ ਕਹਿ ਦਿੰਦੇ ਆ ਨਾ।
ਹਾਂਜੀ, ਆ ਗਿਆ ਗੂੰਦ, ਕੋਈ ਵੀ ਲੈ ਸਕਦੇ ਆ।
ਠੀਕ ਹੈ ਜੀ।
ਤੇ ਆ ਗੂੰਦ ਕਤੀਰਾ, ਜੋ ਆਪਾਂ ਠੰਡ ਗਰਮੀ ਦੌਰਾਨ ਪੀਂਦੇ ਆਗੇ, ਪਾਣੀ 'ਚ ਮਤਲਬ ਇਹਨੂੰ ਰੱਖ ਕੇ ਫੁੱਲ ਜਾਂਦਾ ਇਹ।
ਹੂੰ, ਠੀਕ ਹੈ।
ਤੇ ਇਹ ਵੀ ਆਪਾਂ ਸਾਰੀਆਂ ਤਿੰਨੇ ਚੀਜ਼ਾਂ 20-20 ਗ੍ਰਾਮ ਲਈਆਂ ਨੇ ਜੀ।
ਠੀਕ ਹੈ ਜੀ।
20-20 ਗ੍ਰਾਮ ਹੀ ਮਗਜ ਨੇ, ਮਤਲਬ 80 ਗ੍ਰਾਮ ਹੋ ਗਈਆਂ ਸਾਰੀਆਂ ਚੀਜ਼ਾਂ। ਇਹ ਚਾਰ ਪ੍ਰਕਾਰ ਦੇ ਮਗਜ ਨੇ ਜੀ।
ਚਾਰ ਪ੍ਰਕਾਰ ਦੇ ਨੇ ਮਤਲਬ ਹੈ।
ਇਹ ਵੀ ਆਪਾਂ ਇਹਦੇ ਵਿੱਚ ਪਾ ਕੇ ਤੇ ਇਹਨਾਂ ਦਾ ਇੱਕ ਪਾਊਡਰ ਤਿਆਰ ਕਰ ਲਾਂਗੇ, ਤੇ ਇਹ ਕਾਫੀ ਟਾਈਮ ਚੱਲ ਜਾਂਦਾ ਜੀ ਪਾਊਡਰ ਬਣਿਆ ਹੋਇਆ।
ਹੂੰ,
ਤੇ ਬਸ ਥੋੜੀ ਜਿਹੀ ਮਾਤਰਾ 'ਚ ਹੀ ਲੈਣਾ ਹੈਗਾ, ਕਿਵੇਂ ਲੈਣਾ ਕਿਵੇਂ ਬਣਾਵਾਂਗੇ ਉਹ ਦੱਸਦੇ ਆ ਜੀ।
ਠੀਕ ਹੈ ਜੀ।
ਤੇ ਸਭ ਤੋਂ ਪਹਿਲਾਂ ਹਾਂਜੀ, ਬਰੀਕ ਬਰੀਕ ਇਹਦਾ ਪਾਊਡਰ ਤਿਆਰ ਕਰ ਲਾਂਗੇ ਜੀ।
ਮਤਲਬ ਵਧੀਆ ਜਿਹਾ ਪਾਊਡਰ ਤਿਆਰ ਕਰ ਲੈਣਾ ਆਪਾਂ। ਠੀਕ ਹੈ ਜੀ।
ਲਓ ਜੀ, ਇਹ ਬਣ ਕੇ ਬਿਲਕੁਲ ਤਿਆਰ ਹੈ। ਤੇ ਇਹਨੂੰ ਆਪਾਂ ਕਿਸੇ ਵੀ ਏਅਰ ਟਾਈਟ ਵਿੱਚ ਹੀ ਪਾ ਕੇ ਰੱਖਣਾ ਵੀ ਤਾਂ ਜੋ ਇਹ ਸਿੱਲ ਨਾ ਫੜੇ, ਖਰਾਬ ਨਾ ਹੋਵੇ। ਤੇ ਦੇਖੋ, ਇਹ ਕਾਫੀ ਸਾਰਾ ਪਾਊਡਰ ਬਣ ਗਿਆ ਤੇ ਇਹਦੇ ਨਾਲ ਮਤਲਬ ਕਾਫੀ ਦਿਨ ਲੰਘ ਜਾਂਦੇ ਨੇਗੇ ਤੇ ਬਹੁਤ ਵਧੀਆ ਮਤਲਬ ਅਸਰ ਵੀ ਬਹੁਤ ਵਧੀਆ ਕਰਦਾ ਜੀ। ਜਿਵੇਂ ਹੁਣ ਪੁਰਾਣੇ ਟਾਈਮ 'ਚ ਹੁੰਦਾ ਸੀ, ਇਹੀ ਚੀਜ਼ਾਂ ਵਰਤਦੇ ਸੀ, ਜਿਹਦੇ ਕਰਕੇ ਮਤਲਬ ਜਿਹੜੇ ਬਜ਼ੁਰਗ ਸੀ ਉਹਨਾਂ ਦੀ ਜਿਹੜੀ ਸਿਹਤ ਸੀਗੀ ਉਹ ਵਧੀਆ ਰਹਿੰਦੀ ਸੀ ਜੀ। ਤੇ ਮਤਲਬ ਅਕਸਰ ਆਪਣੇ ਨਾਨੀ ਜਾਂ ਦਾਦੀ ਦੱਸਦੇ ਨੇ, ਇਹ ਕਿਤੋਂ ਵੀ ਸਰਚ ਨਹੀਂ ਕੀਤੀ ਹੋਈ, ਮਤਲਬ ਇਹ ਚੀਜ਼ਾਂ ਅਜ਼ਮਾਈਆਂ ਹੋਈਆਂ ਨੇ ਤੇ ਬਹੁਤ ਹੀ ਇਹਦੇ ਨਾਲ ਫਰਕ ਮਹਿਸੂਸ ਹੁੰਦਾ ਜੀ।
ਜਿਵੇਂ ਆਪ ਰਮਨ ਆਪਣੇ ਅਕਸਰ ਬਜ਼ੁਰਗ ਪੁਰਾਣੇ ਆਪਣੇ ਦਾਦੇ ਦਾਦੀਆਂ ਅਕਸਰ ਵਰਤਦੇ ਰਹਿੰਦੇ ਸੀ, ਹਨਾ।
ਹਾਂਜੀ ਹਾਂਜੀ ਹਾਂਜੀ।
ਹੂੰ,
ਤੇ ਇਹਦੇ ਨਾਲ ਮਤਲਬ ਕਿਸੇ ਨੂੰ ਵੀਕਨੈਸ ਹੋ ਜਾਂਦੀ, ਮਤਲਬ ਕਮਜ਼ੋਰੀ ਦੇ ਕਾਰਨ ਵੀ ਕਈ ਵਾਰ ਸਿਰ ਦਰਦ ਹੁੰਦਾ ਗਾ, ਜਾਂ ਕਈ ਵਾਰ ਨਿਗਾਹ ਜ਼ਿਆਦਾ ਲੱਗਦੀ ਕੋਈ ਵੀ ਚੀਜ਼ ਆਪਾਂ ਜਿਵੇਂ ਪੜ੍ਹਾਈ ਕਰਦੇ ਹਾਂ ਜਾਂ ਕੋਈ ਵੀ ਜੋਬ ਆ ਗਈ, ਉਹਦੀ ਵਜ੍ਹਾ ਕਰਕੇ ਜਿਵੇਂ ਨਿਗਾਹ ਵੀ ਮਤਲਬ ਨਿਗਾਹ ਤੇ ਅਸਰ, ਇਹ ਨਿਗਾਹ ਵੀ ਤੇਜ਼ ਕਰਦਾ ਗਾ, ਸਿਰ ਦਰਦ ਵੀ ਹਟਾਉਂਦਾ ਗਾ, ਜਿਹੜੀ ਸਰੀਰ ਦੀ ਕਮਜ਼ੋਰੀ ਆ, ਸਿਰ ਦੀ ਕਮਜ਼ੋਰੀ ਆ, ਉਹਨੂੰ ਠੀਕ ਕਰਦਾ ਗਾ। ਮਤਲਬ ਜਿਹੜਾ ਸਾਡਾ ਦਿਮਾਗ ਆ ਉਹਨੂੰ ਚੁਸਤ ਤੇ ਫੁਰਤ ਕਰਦਾ ਜੀ, ਮਤਲਬ ਵਧੀਆ ਫੁਰਤੀ ਦਿੰਦਾ ਗਾ।
ਠੀਕ ਹੈ ਜੀ। ਤੇ ਹੁਣ ਲੈਣ ਦਾ ਤਰੀਕਾ ਦੱਸੋ ਜੀ ਇਹਨੂੰ, ਬਣ ਤਾਂ ਗਿਆ ਇਹ, ਤਿਆਰ ਤਾਂ ਹੋ ਗਿਆ।
ਹਾਂਜੀ, ਇਹਦੇ ਲਈ ਆਪਾਂ ਲੈਣਾ ਜੀ ਇੱਕ ਗਲਾਸ ਦੁੱਧ ਦਾ, ਮਤਲਬ 250 ਗ੍ਰਾਮ ਆਪਾਂ ਦੁੱਧ ਲੈ ਲੈਣਾ ਗਾ।
ਹੂੰ,
ਤੇ ਇੱਕ ਇੱਧਰ ਆਪਾਂ ਲੈ ਲਿਆ ਜੀ ਪੈਨ, ਇਹ ਆਪਾਂ 250 ਗ੍ਰਾਮ ਲਿਆ ਗਾ।
ਹਾਂਜੀ, ਠੀਕ ਹੈ ਜੀ।
ਤੇ ਇਹਦੇ ਵਿੱਚ ਪਾ ਕੇ ਇਹਨੂੰ ਆਪਾਂ ਚੰਗੀ ਤਰ੍ਹਾਂ ਗਰਮ ਕਰ ਲੈਣਾ ਜੀ।
ਠੀਕ ਹੈ, ਦੁੱਧ ਨੂੰ ਗਰਮ ਕਰ ਲੈਣਾ ਪਹਿਲਾਂ ਆਪਾਂ।
ਹਾਂਜੀ, ਤੇ ਇਹ ਆਪਾਂ ਡੇਲੀ ਇੱਕ ਚਮਚੀ ਲੈਣਾ ਗਾ।
ਠੀਕ ਹੈ।
ਤੇ ਇਹਨੂੰ ਇੱਕ ਚਮਚ ਨੂੰ ਆਪਾਂ ਇਸ ਦੁੱਧ ਵਿੱਚ ਪਾ ਕੇ 12 ਮਿੰਟ ਚੰਗੀ ਤਰ੍ਹਾਂ ਉਬਾਲਣਾ ਜੀ।
ਹੂੰ, 12 ਮਿੰਟ।
ਹਾਂਜੀ, 12 ਮਿੰਟ ਉਬਾਲਣਾ ਇਹਨੂੰ, ਟਾਈਮ ਨੋਟ ਕਰ ਲਓ ਚਾਹੇ, ਤੇ ਚਾਹੇ ਇਹਨੂੰ ਉਂਝ ਹੀ ਉਬਾਲੇ ਦਵਾ ਲਓ।
ਹੂੰ, ਠੀਕ ਹੈ ਜੀ।
ਵੈਸੇ ਜੇ ਟਾਈਮ ਸਹੀ ਮਤਲਬ ਦੇਖਿਆ ਜਾਵੇ ਤਾਂ 12 ਮਿੰਟ ਆਪਾਂ ਇਹਨੂੰ ਚੰਗੀ ਤਰ੍ਹਾਂ ਉਬਾਲ ਲੈਣਾ ਜੀ।
ਹੂੰ,
ਤੇ ਦੱਸਾਂਗੇ ਵੀ ਕੀ ਨਿਸ਼ਾਨੀ ਹੈਗੀ। ਤੇ ਲਓ ਜੀ, ਜਦੋਂ ਇਹ ਗਰਮ ਹੋਣਾ ਸਟਾਰਟ ਹੋਈ ਤਾਂ ਆਪਾਂ ਇਹਦੇ ਵਿੱਚ ਇੱਕ ਚਮਚ ਪਾ ਦਾਂਗੇ ਜੀ ਜਿਹੜਾ ਆਪਾਂ ਪਾਊਡਰ ਬਣਾਇਆ ਹੈਗਾ। ਤੇ ਇਹਨੂੰ ਆਪਾਂ ਟਾਈਮ ਦੇਖ ਲੈਣਾ ਤੇ 12 ਮਿੰਟ ਆਪਾਂ ਇਹਨੂੰ ਚੰਗੀ ਤਰ੍ਹਾਂ ਇਹਦੇ ਵਿੱਚ ਉਬਾਲਣਾ ਜੀ।
ਠੀਕ ਹੈ ਜੀ। ਉਬਾਲ ਲੈਣਾ ਜੀ। ਹਾਂ,
ਹਾਂਜੀ, ਲਓ ਜੀ, ਇਹਨੂੰ 10-12 ਮਿੰਟ ਹੋ ਗਏ ਚੰਗੀ ਤਰ੍ਹਾਂ ਉਬਲਦੇ ਨੂੰ। ਤੇ ਇੱਕ ਚੀਜ਼ ਮੈਂ ਹੋਰ ਦੱਸਣਾ ਚਾਹਾਂਗੀ, ਇਹਦੇ ਵਿੱਚ ਪੈਂਦੇ ਨੇ ਜੀ ਠੱਠੀ ਚੌਲ, ਉਹ ਵੀ ਜੇਕਰ ਹੋਣ ਮਤਲਬ ਜੇ ਮਿਲ ਜਾਣ ਤਾਂ ਉਹਨੂੰ ਵੀ ਆਪਾਂ ਇਹਦੇ ਵਿੱਚ ਪੀਹ ਕੇ।
ਉਹ ਮਤਲਬ ਬਾਅਦ ਚੋਂ ਦੁੱਧ ਚ ਪਾਉਣੇ ਨੇ ਉਹ ਵੀ?
ਨਹੀਂ ਨਹੀਂ ਜੀ, ਉਹ ਵੀ ਆਪਾਂ ਜਿਵੇਂ ਆਪ ਸਾਰਾ ਪਾਊਡਰ ਤਿਆਰ ਕਰਿਆ ਹੈਗਾ ਇਹਦੇ ਵਿੱਚ ਹੀ ਪੀਸਣੇ ਸੀ, ਉਹ ਮਤਲਬ ਮਿਲੇ ਨਹੀਂ ਆਪਾਂ ਨੂੰ, ਇਸ ਕਰਕੇ ਉਹ ਵਿੱਚ ਨਹੀਂ ਪਾਏ।
ਹੂੰ,
ਉਹ ਵੀ ਬਹੁਤ ਫਾਇਦਾ ਕਰਦੇ ਨੇ ਜੀ, ਠੱਠੀ ਚੌਲ ਕਹਿੰਦੇ ਨੇਗੇ, ਥੋੜ੍ਹੇ ਜਿਹੇ ਰੈੱਡ ਕਲਰ ਜਿਹੇ 'ਚ ਹੁੰਦੇ ਨੇ, ਉਹ ਵੀ ਆਪਾਂ ਇਹਦੇ ਵਿੱਚ ਐਡ ਕਰ ਸਕਦੇ ਹਾਂ ਜੀ।
ਠੀਕ ਹੈ ਜੀ।
ਤੇ ਵਧੀਆ ਇਹ ਗਾੜੀ ਗਾੜੀ ਏਅਰ ਟਾਈਟ 'ਚ ਪਾਤਾ ਜੀ, ਤੇ ਵਧੀਆ ਗਾੜਾ ਗਾੜਾ ਮਤਲਬ ਇੱਕ ਖੀਰ ਵਾਂਗੂ ਹੀ ਬਣ ਜਾਂਦਾ ਜੀ, ਜਿਵੇਂ ਗਾੜਾ ਜਿਹਾ ਦੁੱਧ।
ਠੀਕ ਹੈ, ਤੇ ਇਹਨੂੰ ਆਪਾਂ ਏਅਰ ਟਾਈਟ 'ਚ ਹੀ ਪਾ ਕੇ ਰੱਖਣਾ। ਹੂੰ, ਹਾਂਜੀ। ਹੂੰ,
ਜੇਕਰ ਗਾਂ ਦਾ ਦੁੱਧ ਆ ਤਾਂ ਸਭ ਤੋਂ ਵਧੀਆ, ਨਹੀਂ ਕੋਈ ਵੀ ਆਪਾਂ ਦੁੱਧ ਲੈ ਸਕਦੇ ਹਾਂ, ਜਿਵੇਂ ਬੱਕਰੀ ਦਾ ਹੋਇਆ ਜਾਂ ਮੱਝ ਦਾ, ਕੋਈ ਵੀ ਜਿਹੜਾ ਦੁੱਧ ਹੋਵੇ ਉਹ ਆਪਾਂ ਲੈ ਸਕਦੇ ਹਾਂ ਜੀ।
ਹਾਂਜੀ, ਠੀਕ ਹੈ, ਮਤਲਬ ਸਾਰਾ ਦੁੱਧ ਕੋਈ ਵੀ ਆਪਾਂ।
ਹਾਂਜੀ ਹਾਂਜੀ, ਜੇ ਗਾਂ ਦਾ ਹੋਵੇ ਤਾਂ ਸਭ ਤੋਂ ਵਧੀਆ ਜੀ। ਤੇ ਇੱਕ ਹੋਰ ਗੱਲ ਜੀ, ਜਿਵੇਂ ਹੁਣ ਕਈ ਵਾਰ ਐਵੇਂ ਹੁੰਦਾ ਵੀ ਕਿਸੇ ਨੂੰ ਮਿੱਠਾ ਖਾਣਾ ਪਸੰਦ ਹੁੰਦਾ, ਤਾਂ ਤੁਸੀਂ ਇਹਦੇ ਵਿੱਚ ਥੋੜ੍ਹੀ ਜਿਹੀ ਮਿਸ਼ਰੀ ਐਡ ਕਰ ਸਕਦੇ ਹੋ, ਤੇ ਜੇਕਰ ਤੁਸੀਂ ਐਵੇਂ ਖਾਓ ਤਾਂ ਬਹੁਤ ਫਾਇਦਾ ਕਰੂਗਾ ਜੀ।
ਠੀਕ ਹੈ ਜੀ। ਹੂੰ,
ਤੇ ਲਓ ਜੀ, ਹੁਣ ਆਪਾਂ ਇਹਨੂੰ ਕਰ ਦਿੰਦੇ ਆ ਬੰਦ, ਕਿਉਂਕਿ 10-12 ਮਿੰਟ ਹੋ ਗਏ। ਤੇ ਆ ਤੁਸੀਂ ਦੇਖ ਹੀ ਸਕਦੇ ਹੋ ਵੀ ਕਿੰਨਾ ਜ਼ਿਆਦਾ ਗਾੜਾ ਹੋ ਗਿਆ ਤੇ ਖਾਣ ਦੇ ਵਿੱਚ ਵੀ ਮਤਲਬ ਵੀ ਵਧੀਆ ਆਊਗਾ ਟੇਸਟ ਇਹਦਾ, ਕਿਉਂਕਿ ਸਾਰੀਆਂ ਚੀਜ਼ਾਂ ਵਧੀਆ ਹੀ ਪਾਈਆਂ ਨੇ ਜੀ ਆਪਾਂ।
ਹਾਂਜੀ। ਹੂੰ, ਨਾਲੇ ਵੈਸੇ ਵੀ ਐਨਰਜੀ ਦੇਊਗਾ ਸਰੀਰ ਨੂੰ ਨਾ।
ਸਹੀ ਗੱਲ ਆ ਜੀ।
ਹੂੰ।
ਤੇ ਇਹ ਆਪਾਂ ਸਵੇਰੇ ਖਾਲੀ ਪੇਟ, ਜਿਵੇਂ ਆਪਾਂ ਸਵੇਰੇ ਉੱਠਦੇ ਹਾਂ ਜੀ, ਸਭ ਤੋਂ ਪਹਿਲਾਂ ਤਾਂ ਆਪਾਂ ਪੀਣਾ ਜੀ ਪਾਣੀ, ਤੇ ਉਸ ਤੋਂ ਬਾਅਦ ਇਹਨਾਂ ਚੀਜ਼ਾਂ ਨੂੰ ਆਪਾਂ ਉਬਾਲ ਕੇ 12 ਮਿੰਟ, ਤੇ ਇਹ ਆਪਾਂ ਇੱਕ ਗਲਾਸ ਆ ਜਿਹੜਾ ਮਤਲਬ 250 ਗ੍ਰਾਮ, ਇਹਦੇ ਵਿੱਚ ਇਹ ਚੀਜ਼ ਐਡ ਕਰਕੇ ਇੱਕ ਚਮਚ, ਤੇ ਇਹ ਆਪਾਂ ਰੋਜ਼ਾਨਾ ਪੀਣਾ।
ਹੂੰ।
ਤੇ ਤੁਸੀਂ ਥੋੜੇ ਦਿਨਾਂ 'ਚ ਹੀ ਦੇਖੋਗੇ ਵੀ ਜਿਹੜਾ ਸਿਰ ਦਰਦ ਹੈ ਉਹ ਮਤਲਬ ਵੀ ਖਤਮ ਹੀ ਹੋ ਗਿਆ। ਜਿਨ੍ਹਾਂ ਨੂੰ ਐਵੇਂ ਹੁੰਦਾ ਵੀ ਰੋਜ਼ਾਨਾ ਹੀ ਟੈਬਲੇਟ ਲੈਣੀ ਪੈਂਦੀ ਹੈ, ਕੋਈ ਨਾ ਕੋਈ ਮੈਡੀਸਨ ਖਾਣੀ ਪੈਂਦੀ ਹੈਗੀ, ਵੀ ਹੋਰ ਵੀ ਬਹੁਤ ਸਾਰੇ ਮਤਲਬ ਕਾਰਨ ਹੋ ਜਾਂਦੇ ਨੇ ਵੀ ਸਿਰ ਦਰਦ ਨਹੀਂ ਹਟਦਾ, ਪਰ ਇਹ ਜਿਹੜੀ ਚੀਜ਼ ਆ ਉਹ ਐਨਰਜੀ ਦਿੰਦੀ ਹੈਗੀ, ਬਹੁਤ ਹੀ ਜ਼ਿਆਦਾ ਆਪਣੇ ਸਰੀਰ ਨੂੰ ਤਾਕਤ ਦਿੰਦੀ ਹੈ, ਤੇ ਜਿਹੜਾ ਸਿਰ ਦਰਦ ਹੈ ਉਹ ਮਤਲਬ ਜਿਹੜਾ ਬਹੁਤ ਜ਼ਿਆਦਾ ਹੁੰਦਾ ਗਾ ਉਹ ਗਾਇਬ ਹੀ ਹੋ ਜਾਂਦਾ ਜੀ। ਬਹੁਤ ਫਾਇਦਾ ਕਰਦੀ ਹੈ ਇਹ ਚੀਜ਼, ਤੇ ਜ਼ਰੂਰ ਮਤਲਬ ਜਿਨ੍ਹਾਂ ਨੂੰ ਪ੍ਰੋਬਲਮ ਹੈ ਜ਼ਰੂਰ ਬਣਾ ਕੇ ਖਾਣ ਜੀ। ਮਤਲਬ ਜੇ ਕਈ ਵਾਰ ਕਿਸੇ ਨੂੰ ਐਵੇਂ ਹੁੰਦਾ ਵੀ ਖਾਣ ਨਾਲ ਕੋਈ ਪ੍ਰੋਬਲਮ ਹੈ ਤਾਂ ਉਹ ਛੱਡ ਸਕਦਾ ਕੋਈ, ਵੈਸੇ ਇਹਦਾ ਕੋਈ ਵੀ ਸਾਈਡ ਇਫੈਕਟ ਨਹੀਂ, ਬਹੁਤ ਫਾਇਦਾ ਕਰਦਾ ਜੀ। ਸੋ ਵੀਡੀਓ ਵਧੀਆ ਲੱਗੀ ਅੱਗੇ ਜ਼ਰੂਰ ਸ਼ੇਅਰ ਕਰਨੀ ਜੀ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।